ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਬੀਜਣੀ ਆ ਮੱਕੀ, ਆਪਣਾ ਪਹਿਲਾ ਦਿਨ ਆ, ਅਠਾਰਾਂ ਨੱਬੇ ਅੱਜ ਬੀਜਾਂਗੇ ਸ਼ਾਇਦ। ਤੇ ਜੇ ਜਾਣੀ ਕਿ ਖੇਤ ਤਿਆਰ ਕਰਨ ਵਾਲਾ ਵਾ, ਉਹਨੂੰ ਜੇ ਹੋ ਗਿਆ ਤਾਂ ਅੱਜ ਬੀਜ ਦਾਂਗੇ। ਵਾਹੀ ਚੱਲਦੀ ਆ, ਲੇਜ਼ਰ ਕਰਾ ਲਾ ਲਓ ਕੇ ਬੀਜ ਦੇਣਾ ਅੱਜ। ਤੇ ਫਿਰ ਉਸ ਤੋਂ ਬਾਅਦ ਪਹਿਲਾਂ ਹੁਣ ਅੱਜ ਅਠਾਰਾਂ ਨੱਬੇ ਹੀ ਮਕਾਉਣੀ ਆ ਹੁਣ, ਤੇ ਫਿਰ ਉਸ ਤੋਂ ਬਾਅਦ ਬੀਜਾਂਗੇ। ਵੀਰੇ ਬੀ ਨਾ ਆਪਦਾ ਦੇਖ ਕੇ ਧਿਆਨ ਨਾਲ ਲਿਓ, ਕਈ ਬੀ ਨਾ ਵਿੱਚ ਨਕਲੀ ਵੀ ਮਿਲ ਰਹੇ ਆ ਮਾਰਕੀਟ ਦੇ ਹਿਸਾਬ ਦੇ ਵਿੱਚ। ਦੇਖਿਓ, ਬੀ ਨੂੰ ਚੈੱਕ ਕਰਨ ਦੀ ਸਭ ਤੋਂ ਵਧੀਆ ਤਰੀਕਾ ਇਹੀ ਆ, ਬੀ ਦੇ ਉੱਤੇ ਨਾ ਜਿਹੜਾ ਥੈਲੇ ਦੇ ਉੱਤੇ ਟੈਗ ਲੱਗਿਆ ਹੁੰਦਾ ਵਾ ਉਹਦੇ ਸਕੈਨਰ, ਜੇ ਉਹਨੂੰ ਸਕੈਨ ਕਰੋਗੇ ਤਾਂ ਉਹ ਸਕੈਨ ਹੋਊਗਾ ਜਿਹੜਾ ਓਰੀਜਨਲ ਆ ਜਾਣਗੇ, ਵਧੀਆ ਕੁਆਲਿਟੀ ਦਾ ਨਵਾਂ ਬੀ। ਤੇ ਜੇ ਉਹਨੂੰ ਨਹੀਂ ਉਹ ਕਰੋਗੇ ਤਾਂ ਜੇ ਉਹ ਨਹੀਂ ਸਕੈਨ ਹੋਊਗਾ ਤਾਂ ਉਹ ਡੁਪਲੀਕੇਟ ਆ। ਇਸ ਗੱਲ ਦਾ ਸਾਰੇ ਵੀਰ ਧਿਆਨ ਰੱਖਿਓ, ਠੀਕ ਨੀ? ਤੇ ਬਾਕੀ ਚਲੋ ਜੋ ਵੀ ਮੈਨੂੰ ਕਈ ਵੀਰਾਂ ਦੇ ਕਿਸਾਨੀ ਸੰਘਰਸ਼ ਵਾਲੇ ਦੇ ਲਈ ਮੈਸੇਜ ਆਉਂਦੇ ਆ ਕਿ ਵੀਰੇ ਤੁਸੀਂ ਨਹੀਂ ਗਏ ਜਾਂ ਤੁਸੀਂ ਗਏ। ਮੈਂ ਯਾਰ ਵੀਰੇ ਹੁਣ ਤੋਂ ਇਹਨੂੰ ਦੱਸੋ ਕਿ ਜਿਹਦੇ ਲਈ ਹੁਣ ਮੈਂ ਛੇ ਮਹੀਨੇ ਦੀ ਕਮਾਈ ਵੀਰੇ ਆਪਦੀ ਕਰੀ ਹੋਈ ਆ, ਹਨਾ, ਮੈਂ ਕਿਵੇਂ ਜਾਵਾਂ ਯਾਰ, ਮੈਂ ਕਿਵੇਂ ਨਹੀਂ ਜਾ ਸਕਦਾ ਵੀਰੇ। ਮੈਂ ਜਦੋਂ ਵਿਹਲਾ ਹੋ ਗਿਆ ਉਦੋਂ ਜ਼ਰੂਰ ਜਾ ਆਵਾਂਗੇ, ਪਰ ਉਨਾ ਚਿਰ ਵੀਰੇ ਆਪਣੇ ਤੋਂ ਨਹੀਂ ਜਾ ਹੁੰਦਾ, ਕਿਉਂਕਿ ਵੀਰੇ ਇੰਨੀ ਠੰਡ ਦੇ ਵਿੱਚ ਸਪਰੇਹਾਂ ਕਰੀਆਂ, ਟੁੱਟ ਟੁੱਟ ਕੇ ਮਰੇ ਆ, ਠੀਕ ਨੀ? ਤੇ ਬਹੁਤ ਸਾਰੇ ਹਨਾ ਯਾਰ ਵੀਰੇ ਵੀ ਐਵੇਂ ਤੁਹਾਨੂੰ ਕਹੀਏ ਕਰਜ਼ਾ ਚੱਕ ਚੱਕ ਕੇ ਆਲੂ ਬੀਜੇ ਹੋਏ ਆ, ਠੀਕ ਨੀ? ਤੇ ਉਹਨਾਂ ਨੂੰ ਛੱਡ ਕੇ ਕਿਵੇਂ ਚੱਲ ਜਾਈਏ ਵੀਰੇ ਜੇ ਬਿਨਾਂ ਸਾਂਭੇ ਤੋਂ, ਦੱਸੋ ਮੈਨੂੰ, ਠੀਕ ਨੀ? ਇਹਨਾਂ ਦੀ ਇਹੀ ਆਸ ਤੇ ਤਾਂ ਬੈਠੇ ਸੀਗੇ ਕਿ ਹਾਂ ਬਈ ਸਾਡੀ ਫਸਲ ਆਉਣੀ ਆ, ਤੇ ਫਸਲ ਨੂੰ ਰੋਲ ਕੇ ਕਿਵੇਂ ਜਾ ਸਕਦੇ ਆ? ਨਹੀਂ ਜਾ ਹੁੰਦਾ ਵੀਰੇ। ਮੈਂ ਤਾਂ ਆਪਦੇ ਕਿਸੇ ਦੋਸਤ ਮਿੱਤਰ ਦੇ ਵਿਆਹ ਤੱਕ ਨਹੀਂ ਗਿਆ, ਹੋਰ ਤਾਂ ਦੂਰ ਦੀ ਗੱਲ ਆ, ਠੀਕ ਨੀ? ਸਾਰੀ ਦਿਹਾੜੀ ਸਵੇਰੇ ਛੇ ਵਜੇ ਤੋਂ ਫਾਰਮ ਤੇ ਆਈ ਜਾਈਦਾ, ਸ਼ਾਮ ਨੂੰ ਛੇ ਵਜੇ ਤੱਕ, ਸੱਤ ਅੱਠ ਵਜੇ ਤੱਕ ਘਰੇ ਜਾਈਦਾ ਵੀਰੇ। ਘਰੇ ਨਹੀਂ ਜਾ ਹੁੰਦਾ, ਘਰੇ ਰੋਟੀ ਵੀ ਫਾਰਮ ਤੇ ਖਾਈਦੀ, ਖਾਂਦੇ ਆ, ਘਰੇ ਜਾ ਹੀ ਨਹੀਂ ਹੁੰਦਾ ਬਿਲਕੁਲ ਵੀ, ਕਿਉਂਕਿ ਵੀਰ ਭਰਾ ਆਉਂਦੇ ਰਹਿੰਦੇ ਆ ਮਿਲਣ ਵਾਲੇ, ਤੇ ਹੋਰ ਵੀ ਗੱਲਾਂ ਜ਼ਿਆਦਾ ਵੀ ਕੋਈ ਨਾ ਕੋਈ ਹਰ ਇੱਕ ਕੰਮ ਨਿੱਕਾ ਨਿੱਕਾ ਦੇਖਣਾ, ਜੇ ਜਿੱਥੇ ਨਾ ਪਹੁੰਚਾਂ ਕਿਤੇ ਵੀ ਕੰਮ ਤੇ ਤਾਂ ਕੰਮ ਖਰਾਬ ਹੋ ਜਾਂਦਾ ਵਾ, ਕੀ ਕਰਿਆ ਜਾਵੇ ਭਰਾਵਾ। ਤਾਂ ਇਸ ਕਰਕੇ ਵੀਰੇ ਜਿੰਨੇ ਦਿਨ ਆਪਣੇ ਕੰਮ ਆ ਆਪਾਂ ਉਨੇ ਦਿਨ ਨਹੀਂ ਜਾ ਸਕਦੇ। ਤੇ ਹਾਂ, ਤੁਸੀਂ ਜਿਹੜੇ ਜਾਣੀ ਕਿ ਪੰਪ ਦੇਣ ਵਾਲੇ ਵਿਦਵਾਨ ਚੱਲਦੇ ਆ, ਫੇਸਬੁੱਕ ਹੀ ਹੋ ਗਏ, YouTube ਹੋਵੇ, ਉਹਨਾਂ ਨੂੰ ਦੇਖੋ। ਉਹਨਾਂ ਦੇ ਆਪਾਂ ਤਾਂ ਪਹਿਲਾਂ ਇਹੀ ਗੱਲ ਕਹੀ ਸੀ ਕਿ ਕਿਸੇ ਨੇ ਨਹੀਂ, ਕਿਸੇ ਦੇ ਸੱਟ ਫੇਟ ਨਹੀਂ ਲੱਗਣੀ, ਤੇ ਸੱਟ ਫੇਟ ਤਾਂ ਗਰੀਬਾਂ ਦੇ ਲੱਗਣੀ ਆ, ਆਪਣੇ ਆਮ ਕਿਸਾਨਾਂ ਦੇ ਲੱਗਣੀ ਆ। ਉਹੀ ਹੋ ਗਿਆ ਕੰਮ, ਮਰ ਗਿਆ ਵਿਚਾਰਾ ਉਹ ਸ਼ੁਭਕਰਨ, ਠੀਕ ਨੀ? ਗਰੀਬ ਪਰਿਵਾਰ ਦਾ ਪੁੱਤ ਮਰ ਗਿਆ, ਠੀਕ ਆ। ਆਹ ਦੇਣ ਗੱਲਾਂ ਤਾਂ ਮਾਰ ਦਿੰਦੇ ਆ ਸਨੈਪਚੈਟੀਏ ਵਿਦਵਾਨ ਆ ਜਿਹੜੇ ਫੇਸਬੁੱਕੀਏ ਵਿਦਵਾਨ ਬਣਦੇ ਆ, ਇੰਨੀ ਇੰਨੀ ਕਮਾਈ ਆਉਂਦੀ ਆ ਉਹਨਾਂ ਨੂੰ ਸਨੈਪਚੈਟ ਤੋਂ ਜਾਂ ਹੋਰ ਪਾਸਿਓਂ। ਦੇਣ ਉਹਨੂੰ ਸ਼ੁਭਕਰਨ ਨੂੰ ਪੈਸੇ ਦੇ ਦੇਣ, ਕਹਿ ਦੇਣ ਵੀ ਹਾਂ ਜਿੰਨਾ ਹੁਣ ਅਸੀਂ ਸ਼ੁਭਕਰਨ ਤੋਂ ਉੱਤੋਂ ਖੱਟਣਾ ਵਾ ਉਹਦੀ ਉਹਦਾ ਨਾਂ ਲੈ ਲੈ ਕੇ ਵੀ ਅਸੀਂ ਉਨੀ ਕਮਾਈ ਦੋ ਜਾਂ ਚਾਰ ਦਿਨ ਦੀ ਉਹਨੂੰ ਦਵਾਂਗੇ। ਅੱਠ ਅੱਠ ਨੌ ਨੌ ਲੱਖ ਰੁਪਇਆ, ਦਸ ਦਸ ਲੱਖ ਰੁਪਇਆ ਆਉਂਦਾ ਜਿਹੜੇ ਆਪਣੇ ਮੋਢੀ ਬਣੇ ਬੈਠੇ ਆ, ਠੀਕ ਨੀ? ਤੇ ਇਕੱਲਾ ਸਨੈਪਚੈਟ ਤੋਂ ਆਉਂਦਾ ਹੋਊਗਾ ਇੰਨਾ, ਜਿਨ੍ਹਾਂ ਦੇ ਸਨੈਪਚੈਟ ਤੇ ਵਿਊ ਆਉਂਦੇ ਆ, ਫਿਰ ਫੇਸਬੁੱਕ ਤੇ ਵੀਡੀਓ, ਫਿਰ ਦੂਜੇ ਪਾਸੇ ਵੀਡੀਓ। ਇੱਕ ਕਹਿਣਾ ਹੀ ਸੌਖਾ ਕਿ ਅਸੀਂ ਪੈਸੇ ਨਹੀਂ ਲੈਂਦੇ ਜਾਂ ਆਹ ਗੱਲਾਂ ਨਹੀਂ ਕਰਦੇ। ਮੋਨੋਟਾਈਜੇਸ਼ਨ ਆਫ ਕਰਕੇ ਵੀਡੀਓ ਬਣਾ ਕੇ ਦਿਖਾਉਣ, ਫਿਰ ਫਿਰ ਮੈਂ ਮੰਨੂ ਵੀ ਹਾਂ ਦੇਸ਼ ਭਗਤੀ ਹੈ ਇਹ, ਠੀਕ ਨੀ? ਇਹ ਵੀਰੇ ਸਾਰਾ ਇੱਕ ਕਿਉਂ ਜਿੱਦਣ ਮੇਲਾ ਸੀ ਜਾਣੀ ਕਿ ਸ਼ੁਰੂ ਹੋਇਆ ਧਰਨਾ, ਉਦਣ ਤਾਂ ਬਥੇਰਾ ਤਾਂ ਉਹ ਕਰ ਲਿਆ, ਇੱਕ ਕਿੱਲ ਪੱਟ ਕੇ ਬੰਦਾ ਹਸਪਤਾਲ ਦਾਖਲ ਹੋ ਗਿਆ ਚਾਰ ਪੰਜ ਦਿਨਾਂ ਲਈ। ਦੱਸੋ ਕੀ ਕਰਿਆ ਜਾਵੇ, ਠੀਕ ਹੈ? ਤੇ ਕਿਉਂ ਨਹੀਂ ਉਦਣ, ਕਿਉਂ ਜਿੱਦਣ ਕੁਝ ਵੀ ਕਰਨਾ ਹੁੰਦਾ ਉਦਣ ਦਾ ਕੋਈ ਦੀਂਦਾ ਨਹੀਂ ਮੂਹਰੇ ਆਇਆ, ਉਦਣ ਦਾ ਆਮ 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 ਬੰਦੇ ਫਿਰਦੇ ਆਪਣੇ ਸਾਰੇ ਮੂਹਰੇ ਹੋਏ, ਠੀਕ ਨੀ? ਇਹੀ ਗੱਲਾਂ ਤਾਂ ਧਿਆਨ ਦੇਣ ਵਾਲੀਆਂ ਨੇ ਕਿ ਆਪਣੇ ਇਹ ਗੱਲਾਂ ਕੋਈ ਵੀ ਵੀਰ ਧਿਆਨ ਨਹੀਂ ਦਿੰਦਾ, ਬਸ ਪਿੱਛੇ ਲੱਗ ਜਾਂਦੇ ਆ, ਪਿੱਛੇ ਲੱਗ ਜਾਂਦੇ ਆ। ਤੇ ਵੀਰੇ ਇਹ ਕਿਸੇ ਨੇ ਆਪਣਾ ਸਾਥ ਨਹੀਂ ਦੇਣਾ, ਉਹਨਾਂ ਦੇ ਰੋਟੀ ਚੱਲਦੀ ਆ, ਉਹਨਾਂ ਦੀ ਵਧੀ ਚੱਲਦੀ ਆ, ਆਪਾਂ ਆਪਦੇ ਆਪਦੇ ਕੰਮ ਛੱਡ ਕੇ ਮਗਰ ਤੁਰ ਜਾਂਦੇ ਆ ਉਹਨਾਂ ਦੇ, ਠੀਕ ਨੀ? ਸਭ ਤੋਂ ਜਿਹੜੀ ਆਪਣੇ ਵਿੱਚ ਬੁਰੀ ਗੱਲ ਆ ਇਹ, ਆਪਾਂ ਸਮਝਣਾ ਪਤਾ ਨਹੀਂ ਕਦੋਂ ਆ। ਸਭ ਵੀਰੇ ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਧਰਨਾ ਜਾਂ ਇਦਾਂ, ਵੀਰੇ ਰੋਟੀ ਤਾਂ ਆਪਾਂ ਨੂੰ ਕਮਾਈ ਕਰਕੇ ਹੀ ਮਿਲਣੀ ਆ, ਆਪਾਂ ਨੂੰ ਤਾਂ ਕਿਸੇ ਨੇ ਹੋਰ ਪਾਸਿਓਂ ਰੋਟੀ ਪਾਣੀ ਮਿਲਣਾ। ਜਿੰਨਾ ਚਿਰ ਕੰਮ ਨਹੀਂ ਕਰਨ ਲੱਗਦੇ, ਕੁਝ ਵੀ ਕਰਦੇ, ਉਨਾ ਚਿਰ ਰੋਟੀ ਨਹੀਂ ਮਿਲਣੀ, ਠੀਕ ਹੈ? ਤੇ ਇਸ ਤੇ ਕਰਕੇ ਵੀਰੇ ਆਪੋ ਆਪਣਾ ਕੰਮ ਕਰੀਏ ਤੇ ਧਿਆਨ ਰੱਖੀਏ ਬਸ, ਹੋਰ ਕੀ ਹੈ। ਅੱਜ ਹੋ ਗਿਆ ਐਲ ਆਰ ਸ਼ੁਰੂ ਆਪਣੇ ਘਰ ਦਾ, ਗ੍ਰੇਡਿੰਗ ਕਰ ਕਰਕੇ ਮਾਲ ਸਟੋਰ ਭੇਜੀ ਜਾਣਾ ਵਾ। ਤੇ ਬਹੁਤ ਵਧੀਆ ਸਾਈਜ਼ ਬਣਿਆ ਹੋਇਆ ਇਹਦਾ ਐਲ ਆਰ ਦਾ, ਦੇਖ ਲਓ ਕਿੱਡਾ ਕਿੱਡਾ ਐਲ ਆਰ। ਇਹ ਖੱਤੇ ਚੋਂ ਨਿਕਲਿਆ ਹੋਣਾ ਵਧੀਆ ਝਾੜ, ਪੂਰਾ ਵਧੀਆ ਝਾੜ ਨਿਕਲੂ ਇਹਦੇ ਚੋਂ। ਇੱਥੇ ਚੱਲਦਾ ਆਪਣਾ ਕਰਾਹ ਦਾ ਕੰਮ, ਬਾਈ ਹੁਣੀ ਕਰਾਹ ਲਾ ਗਏ ਤਾਂ ਮੈਂ ਕਿਹਾ ਕੋਠੇ ਦੀ ਯਾਰ ਸਫਾਈ ਕਰ ਦੋ ਮਗਰੋਂ ਮਗਰੋਂ, ਕੋਠੇ ਦੀ ਸਫਾਈ ਕਰਦੇ ਆ ਬੰਦੇ ਆਪਣੇ, ਤੇ ਆ ਨਾਲੇ ਬੰਨਾ ਬੁੰਨਾ ਸਾਫ਼ ਕਰਤਾ ਇੱਥੇ। ਤੇ ਬਸ ਉਰੇ ਫਿਰ ਕੰਮ ਮੁਕਾ ਦਈਏ ਆਪਣਾ। ਇੱਥੇ ਆਪਣਾ ਕੱਲ ਨੂੰ ਕੰਮ ਨਿਬੜ ਜਾਣਾ ਸਾਰਾ ਚੁੱਕ ਚੁਕਈਏ ਦਾ। ਬਸ ਅੱਜ ਦਾ ਦਿਨ ਹੀ ਆ ਮੈਨੂੰ ਲੱਗਦਾ, ਇੱਥੇ ਨਿਬੜ ਜਾਣਾ ਆਪਣਾ ਕੰਮ ਸਾਰਾ। ਫਿਰ ਲੱਗਾਂਗੇ ਦੂਜੇ ਪਾਸੇ। ਆ ਪੁਖਰਾਜ ਆਲੂ ਸ਼ੁਰੂ ਕਰਨਾ ਫਿਰ ਇਹ ਤੋਂ ਬਾਅਦ। ਆਹ ਐਲ ਆਰ ਅੱਜ ਅਖੀਰਲਾ ਖੱਤਾ ਹੀ ਆ ਬਸ ਐਲ ਆਰ ਦਾ ਆਪਣਾ। ਫਿਰ ਲਾਲ ਲਾਲ ਦਿਖਣੇ ਬੰਦ ਹੋ ਜਾਣਗੇ, ਫਿਰ ਸਿਰਫ ਇੱਕ ਕਰੋਡਾ ਰਹਿ ਜੂ ਦਿਖਣ ਵਾਲਾ। ਉਹ ਹਜੇ ਰੁੱਕ ਕੇ ਪੱਟਣਾ ਵਾ ਉਹ ਤਾਂ, ਕਿਉਂਕਿ ਜਿਹਦੇ ਚ ਉਹ ਜਿਹੜਾ ਤਾਂ ਨਵਾਂ ਵੀ ਆ ਜੀ ਵਨ ਲੱਗਿਆ, ਉਹ ਤਾਂ ਕੰਪਨੀ ਦਾ ਮਾਲ ਆ ਹਨਾ, ਉਹ ਕੰਪਨੀ ਨੂੰ ਦੇਣਾ। ਜਿਹੜਾ ਦੂਜਾ ਮਾਲ ਆ ਉਹ ਹੈਗਾ ਵਾ ਜੀ ਟੂ ਲੱਗਿਆ ਹੋਇਆ ਜਿਹੜਾ। ਨਹੀਂ, ਇਹ ਜਿਹੜੇ ਖੇਤ ਦੀ ਆਪਾਂ ਕੱਲ ਗੱਲ ਕਰਦੇ ਸੀ ਮੱਕੀ ਵਾਲੇ ਦੀ, ਇਹਨੂੰ ਪਾਣੀ ਲਵਾਤਾ ਆਪਾਂ। ਤੇ ਇਹਨੂੰ ਪਾਣੀ ਲਾਉਣ ਦਾ ਕਾਰਨ ਇਹੀ ਸੀਗਾ ਕਿ ਨਹੀਂ ਇਹ ਮੱਕੀ ਨਾ ਹਰੀ ਨਹੀਂ ਸੀ ਹੋਣੀ ਜੇ ਇਹਨੂੰ ਨਾ ਲਵਾਉਂਦੇ ਨਾ ਪਾਣੀ ਇਹ, ਕਿਉਂਕਿ ਇੱਧਰ ਸਲਾਬ ਨਹੀਂ ਹੈਗੀ ਸੀ ਆਹ ਪਟੇ ਦੇ ਵਿੱਚ, ਇਹ ਪਟਾ ਜਮਾਂ ਹੀ ਸੁੱਕਾ ਪਿਆ ਸੀ, ਤਾਂ ਕਰਕੇ ਫਿਰ ਇਹਨੂੰ ਪਾਣੀ ਲਵਾਤਾ। ਸਲਾਬ ਨਾ ਹੋਣ ਦਾ ਕਾਰਨ ਇਹੀ ਸੀਗਾ ਵੀ ਮੇਨ ਪ੍ਰੋਬਲਮ ਕੀ ਆ ਸਫੈਦੇ, ਇਹ ਸਾਰੇ ਪਟੇ ਦੇ ਵਿੱਚ ਹੀ ਸਲਾਬ ਹੈ ਨਹੀਂ ਸੀ ਬਿਲਕੁਲ। ਇਹ ਖੇਤਾਂ ਦਾ ਮਾਲ ਜਾਂਦਾ ਉੱਥੇ ਫਾਰਮ ਤੇ, ਸਿੱਧਾ ਹੀ ਗ੍ਰੇਡ ਹੁੰਦਾ ਵਾ ਤੇ ਐਨ ਪੂਰਾ। ਖੱਤੇ ਤਾਂ ਵਧੀਆ, ਗਿੱਲ ਵੀ ਵਧੀਆ ਠੀਕ ਆ, ਪਰ ਇਹ ਨਾ ਡਲੇ ਆਉਣੋਂ ਹਟਦੇ ਨਹੀਂ, ਇਹ ਤੇ ਦੀਂਹਦਾ ਹੀ ਨਹੀਂ ਮਾਲ। ਦੇਖੋ ਗੇੜੇ ਲੱਗੇ ਆ, ਤੁਹਾਨੂੰ ਦਿਖਣਾ ਹੀ ਨਹੀਂ ਮਾਲ ਵੀ ਪਿਆ ਵਾ ਕਿ ਨਹੀਂ, ਐਸ ਲੋਟ ਵੀ ਨਹੀਂ ਦੀਣਾ। ਇਹ ਪਲਾਊ ਵਾਲਿਆਂ ਦੇ ਵਿੱਚ ਇਹੀ ਪ੍ਰੋਬਲਮ ਆ, ਕਿਉਂਕਿ ਆਲੂ ਨੂੰ ਮਿੱਟੀ ਲੱਗੀ ਹੁੰਦੀ, ਆਲੂ ਦੀਂਹਦਾ ਹੀ ਨਹੀਂ। ਆਹ ਦੇਖੋ ਜਿਵੇਂ ਤੁਹਾਨੂੰ, ਆਹ ਦੇਖੋ, ਆਹ ਜਿਵੇਂ ਹੁਣ ਐਂ ਪਿਆ ਵਾ ਆਲੂ ਕਿਵੇਂ ਦਿਖੂ, ਆਲੂ ਚੱਕੇ ਤੇ ਹੀ ਪਤਾ ਲੱਗਦਾ। ਸਾਈਜ਼ ਤਾਂ ਬਹੁਤ ਵੱਡਾ ਵੱਡਾ ਆਲੂ, ਪੂਰਾ ਵਧੀਆ ਸਾਈਜ਼। ਇਹ ਆਪਣਾ ਚੱਲਦਾ ਤਰਵੰਜਾ ਦਸ ਜੌਂਡੀਅਰ ਲੇਜ਼ਰ ਕਰਾ ਤੇ। ਇਹ ਟਰੈਕਟਰ ਇੰਨਾ ਕੁ ਵਧੀਆ ਨਾ ਯਾਰ ਕਿ ਗੱਲ ਹੀ ਛੱਡ ਦੋ, ਕਿ ਇੰਨੀ ਕੁ ਇਹਦੀ ਬੈਸਟ ਪਰਫਾਰਮੈਂਸ ਆ ਸ਼ੁਰੂ ਤੋਂ ਹੀ ਹਨਾ। ਦੋ ਹਜ਼ਾਰ ਸੱਤ ਚ ਲਿਆ ਸੀ ਆਪਾਂ, ਦੋ ਹਜ਼ਾਰ ਸੱਤ ਮਾਡਲ ਆ ਇਹ, ਅੱਠ ਚ ਲਿਆ ਸੀ ਆਪਾਂ ਨੇ। ਤੇਲ ਖਰਚਾ ਇੰਨਾ ਜ਼ਿਆਦਾ ਘੱਟ ਆ ਇਹਦਾ, ਬਹੁਤ ਹੀ ਜ਼ਿਆਦਾ ਤੇਲ ਖਰਚਾ ਘੱਟ ਆ। ਇਹ ਦੇਖ ਲਓ, ਪਹਿਲਾਂ ਇਹਦਾ ਮੀਟਰ ਹੁੰਦਾ ਸੀਗਾ, ਉਹ ਮੀਟਰ ਤੇ ਘੱਟੋ ਘੱਟ ਇਹ ਮੈਨੂੰ ਲੱਗਦਾ ਕਿ ਅੱਠ ਨੌ ਹਜ਼ਾਰ ਘੰਟਾ ਚੱਲਿਆ ਹੋਇਆ ਸੀਗਾ। ਤੇ ਹੁਣ ਦੂਜਾ ਮੀਟਰ ਫੇਰ ਇਹਦਾ ਮੈਨੂੰ ਲੱਗਦਾ ਛਿਆਹਠ ਸਤਾਹਠ ਸੌ ਤੋਂ ਉੱਪਰ ਹੋ ਚੱਲਿਆ, ਤੇ ਵਿੱਚ ਮੀਟਰ ਥੋੜਾ ਟਾਈਮ ਖੜਾ ਵੀ ਰਿਹਾ ਹੈ।
ਇਹ ਹੀਰਾ ਟਰੈਕਟਰ ਆ। ਕਈ ਵੀਰ ਮੈਨੂੰ ਪੁੱਛ ਦਿੰਦੇ ਟਰੈਕਟਰ, ਵੀਰੇ ਆਹ ਟਰੈਕਟਰ ਜਦੋਂ ਮਰਜ਼ੀ ਲੈ ਲਓ, ਜੌਨ ਡੀਅਰ ਦਾ ਪੂਰਾ ਬੈਸਟ ਟਰੈਕਟਰ ਆ। ਆ ਤੀਜੇ ਬੀਜ ਚੱਲਦਾ ਵਾ। ਦੇਖੋ ਵੀਰੇ, ਜਿਹੜੀ ਨਾ ਅਸਲ ਵਾਹੀ ਆ ਉਹ ਤਾਂ ਹੁੰਦੀ ਆ ਟਿਕਾ ਕੇ ਗੇਅਰਾਂ 'ਚ, ਵੀ ਹਲ ਲੱਗੇ ਹੋਣ ਠੋਕ ਕੇ ਤੇ ਭਜਾ ਕੇ ਵਾਹੀ ਨਹੀਂ ਹੁੰਦੀ। ਜਿਵੇਂ ਅੱਜ ਕੱਲ੍ਹ ਦੇ ਦਿਖਾਉਂਦੇ ਆ ਨਾ ਕਿ ਹਾਂ ਆਹ ਗੇਅਰ ਲਾ ਕੇ ਵਾਹ ਦੇ, ਆਹ ਗੇਅਰ ਲਾ ਕੇ ਵਾਹ ਦੇ, ਐਂ ਵੀਰੇ ਉਹ ਵਾਹੀਆਂ ਨਹੀਂ ਹੁੰਦੀਆਂ। ਉਹ ਕਿਸੇ ਨੇ ਜੇ ਕਿੱਲਾ ਖੰਡ ਵਾਹੁਣਾ ਪੱਠਿਆਂ ਪੁੱਠਿਆਂ ਵਾਲਾ, ਉਹ 'ਚ ਚੱਲ ਜਾਂਦੇ ਆ ਟਰੈਕਟਰ ਵੀ ਉਵੇਂ ਤੇਲ ਭਜਾ ਤੇਲ ਭਜਾ ਕੇ ਹਨਾ, ਤੇਜ਼ ਭਜਾ ਕੇ। ਇੱਥੇ ਛੱਡੋ, ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਵੇਰ ਦੇ ਪੰਜ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ, ਰਾਤ ਦੇ ਸੱਤ ਵਜੇ ਤੱਕ ਟਰੈਕਟਰ ਨੂੰ ਸਾਹ ਹੀ ਨਹੀਂ ਆਉਣਾ, ਇੰਨੇ ਹਲ ਡੂੰਘੇ ਲਾ ਕੇ ਚਲਾਉਣਾ, ਤਾਂ ਫਿਰ ਆਪੇ ਵੀਰੇ ਉਹ ਗੱਲਾਂ ਉਹ ਰਹਿੰਦੀ ਨਹੀਂ। ਉਹ ਇੰਜਣ ਉਂਜਣ ਜਿਹੜਾ ਕੁਛ ਮੋਡੀਫਿਕੇਸ਼ਨਾਂ ਕਰਾ ਕਰੂ ਕੇ ਚਲਾਉਂਦੇ ਆ ਨਾ, ਉਹ ਕੁਛ ਨਹੀਂ ਰਹਿੰਦਾ, ਨਾ ਉਨੀ ਤੇਜ਼ ਚੱਲਦਾ। ਕੰਮ ਟਰੈਕਟਰ ਨੇ ਉਹ ਨਹੀਂ ਕਰਨਾ ਜਿਹੜਾ ਪੂਰਾ ਬੈਸਟ ਚੱਲਦਾ ਵੀ ਐਨ ਪੂਰੇ ਵਧੀਆ ਹਲ ਲਾਉਂਦਾ, ਪੂਰੇ ਠੋਕ ਕੇ ਹਲ ਲੱਗੇ ਹੋਣ। ਤੋਰੇ ਤੋਂ ਕੀ ਕਰਾਉਣਾ, ਤੋਰੇ ਤੋਂ ਨਾਲ ਤੋਰੇ ਤੋਂ ਜ਼ਿਆਦਾ ਕੰਮ ਨੂੰ ਦੇਖੋ ਵੀ ਕੰਮ ਕਿਹੜਾ ਬੰ ਟਰੈਕਟਰ ਕਰਦਾ, ਪੂਰਾ ਠੋਕ ਕੇ ਹਲ ਕਿਹੜਾ ਟਰੈਕਟਰ ਖਿੱਚਦਾ, ਠੀਕ ਨਹੀਂ। ਤੋਰੇ ਤਾਂ ਵੀਰੇ ਦੇਖੋ ਹਰੇਕ ਟਰੈਕਟਰ ਦੇ ਆਪੋ ਆਪਣੇ ਤੋਰੇ ਆ। ਸਵਰਾਜ ਦੇ ਤੋਰਾ ਅੱਡ ਆ, ਸਵਰਾਜ ਜਿੰਨਾ ਤੁਰਦਾ ਹੀ ਨਹੀਂ ਕੋਈ ਅੱਠ ਸੌ ਪਚਵੰਜਾ ਦਾ। ਅਰਜਨ ਦਾ ਤੋ ਤੋਰਾ ਅੱਡ ਆ, ਨਿਊ ਹਾਲੈਂਡ ਦਾ ਤੋਰਾ ਅੱਡ ਆ, ਇਹਦਾ ਤੋਰਾ ਅੱਡ ਆ। ਹੁਣ ਮੈਂ ਹੁਣ ਆਪਣੇ ਕੋਲੇ ਪੰਜਾਹ ਪਝੱਤਰ ਆ ਤੇ ਪੰਜਾਹ ਛਪੰਜਾ ਤੀਹ ਆ, ਇੱਕ ਗੱਲ ਕਰਦਾ ਹਨਾ। ਤੇ ਪੰਜਾਹ ਪਝੱਤਰ ਆ ਜਿਹੜਾ, ਉਹ ਸਤਾਰਾਂ ਹਲ ਪੂਰੇ ਠੋਕਵੇਂ ਲਾ ਕੇ ਖਿੱਚ ਦਿੰਦਾ ਹਨਾ, ਤੇ ਪੂਰੇ ਜਮਾਂ ਹੀ ਲੈਫਟ ਦੇ ਲੀਵਰ ਥੱਲੇ ਛੱਡ ਕੇ ਹਨਾ। ਤੇ ਜਿਹੜਾ ਆਪਣਾ ਛਪੰਜਾ ਤੀਹ ਆ, ਉਹ ਸਤਾਰਾਂ ਹਲ ਜਮਾਂ ਹੀ ਲੈਫਟ ਦੇ ਲੀਵਰ ਦੋਨੇ ਸੱਟ ਕੇ ਚਲਾਉਂਦਾ ਨਹੀਂ। ਅੱਛਾ, ਜ਼ੋਰ ਜ਼ੋਰ ਛਪੰਜਾ ਤੀਹ ਬਹੁਤ ਮਾਰਦਾ, ਆਪਾਂ ਕਿਵੇਂ ਕਹਿ ਦਾਂਗੇ ਵੀ ਜ਼ੋਰ ਘੱਟ ਮਾਰਦਾ, ਜ਼ੋਰ ਪੂਰਾ ਮਾਰਦਾ, ਬਹੁਤ ਵਧੀਆ ਜ਼ੋਰ ਮਾਰਦਾ ਛਪੰਜਾ ਤੀਹ। ਤੇ ਪਰ ਵਧੀਆ ਵਾ ਉਹਨਾਂ ਦੀ ਦੋਨਾਂ ਦੀ ਪਰਫੋਰਮ। ਹੁਣ ਲੈਫਟ ਦੇ ਲੀਵਰਾਂ ਦੇ ਵਿੱਚ ਵੀ ਫਰਕ ਹੁੰਦਾ, ਠੀਕ ਨਹੀਂ। ਕਈ ਉੱਨੀ ਸੈਂਸ ਉੱਥੇ ਕਰਦੇ ਆ, ਕਈ ਦੂਜੇ ਲੋਟ ਕਰਦੇ ਆ ਹਨਾ। ਜੇ ਆਪਾਂ ਜਿਵੇਂ ਕਹਿ ਦਈਏ ਇੱਕ ਦੂਜੇ ਨਾਲ ਕੰਪੇਅਰ ਕਰਨਾ ਠੀਕ ਨਹੀਂ ਹੈਗਾ ਸਾਰੇ ਟਰੈਕਟਰ, ਕਿਉਂਕਿ ਹਰੇਕ ਟਰੈਕਟਰ ਦੇ ਵਿੱਚ ਕੋਈ ਨਾ ਕੋਈ ਕਿਤੇ ਨਾ ਕਿਤੇ ਚੀਜ਼, ਕੋਈ ਨਾ ਕੋਈ ਖੂਬੀਆਂ ਹੁੰਦੀਆਂ ਨੇ ਹਰੇਕ ਟਰੈਕਟਰ। ਜਿਹੜੇ ਵੀਰ ਨੇ ਜਿਹੜੇ ਵੀ ਟਰੈਕਟਰ 'ਤੇ ਰੁਪਈਏ ਲਾਏ ਆ, ਚਾਹੇ ਉਹ ਗੁੱਸਾ ਨਾ ਕਰਿਓ, ਚਾਹੇ ਦੇਖੋ ਵੀਰੇ ਆਪਣੇ ਕੋਲੇ ਐਚ ਐਮ ਟੀ ਟਰੈਕਟਰ ਆ, ਠੀਕ ਨਹੀਂ, ਸਭ ਤੋਂ ਛੋਟਾ ਕਹਿ ਦਿੰਦਾ ਕਿ ਛੋਟਾ ਟਰੈਕਟਰ ਆ, ਹੀਟਰਾਂ ਵਾਲਾ ਇੰਟਰ ਆ ਹਨਾ, ਪੈਂਤੀ ਮੈਸੀ ਆ, ਉਹ ਵੀ ਹੀਰਾ ਹੀ ਆ ਜਿਹਨੇ ਉਹ ਪੈਸੇ ਲਾ ਕੇ ਖਰੀਦਿਆ ਹੋਇਆ। ਸਿੱਧੀ ਜਿਹੀ ਗੱਲ ਤਾਂ ਇਹੀ ਆ, ਠੀਕ ਨਹੀਂ। ਜਿਹਨੇ ਪੈਸੇ ਲਾ ਕੇ ਖਰੀਦਿਆ ਉਹਦੇ ਲਈ ਉਹ ਸਾਰੇ ਟਰੈਕਟਰ ਹੀਰੇ ਹੀ ਆ।
ਠੀਕ ਆ। ਤੇ ਮੈਂ ਨਹੀਂ ਕਹਿੰਦਾ ਵੀ ਕੋਈ ਟਰੈਕਟਰ ਵੀ ਮਾੜਾ ਹੁੰਦਾ, ਸਾਰੇ ਟਰੈਕਟਰ ਆਪੋ ਆਪਣੀ ਜਗ੍ਹਾ ਪੂਰੇ ਟੌਪ ਦੇ ਟਰੈਕਟਰ। ਤੇ ਆਪਾਂ ਨੂੰ ਤਾਂ ਭਾਈ ਸਾਰੇ ਟਰੈਕਟਰ ਪਸੰਦ ਆ, ਜਿਹੜਾ ਆਪਾਂ ਲੈ ਲਿਆ ਆਪਣੇ ਲਈ ਉਹ ਹੀਰਾ ਹੀ ਆ। ਜਿਹੜਾ ਲੋਹਾ ਆਵੇ ਬਸ, ਲੋਹਾ ਆਵੇ ਘਰੇ ਬਸ, ਕਰਮਾਂ ਵਾਲਾ ਹੋਵੇ। ਤੇ ਆਹ ਟਰੈਕਟਰ ਤਾਂ ਮੈਂ ਇੰਨਾ ਕੁ ਜ਼ਿਆਦਾ ਚਲਾਇਆ ਨਾ, ਫੋੜੇ ਹੋ ਜਾਂਦੇ ਸੀ ਬੈਠਣ ਨਾਲ, ਇੰਨਾ ਜ਼ਿਆਦਾ ਚਲਾਇਆ ਮੈਂ ਪਹਿਲਾਂ ਇਹ। ਸਾਰੀ ਸਾਰੀ ਦਿਹਾੜੀ ਪਲਾਓ ਉਹ 'ਤੇ ਚਲਾਉਂਦਾ ਰਿਹਾ, ਆਪਣੇ ਲੇਜ਼ਰ ਲੈਵਲ ਆਪ ਕੀਤਾ, ਤੂੜੀ ਵਾਲੀ ਮਸ਼ੀਨ ਆਪ ਚਲਾਉਂਦਾ ਰਿਹਾ ਮੈਂ, ਠੀਕ ਨੀ? ਵਾਧੂ ਚਲਾਇਆ ਆਹ ਟਰੈਕਟਰ ਤਾਂ, ਸਾਰੀ ਵਾਹੀ ਕਰਨੀ ਇਹਦੇ ਨਾਲ, ਬਹੁਤ ਵਧੀਆ ਲੱਗਦਾ ਹੁੰਦਾ ਸੀ ਉਦੋਂ। ਦੋ ਹਜ਼ਾਰ ਅੱਠ ਦਾ ਆਪਣੇ ਕੋਲ ਇਹ, ਦੋ ਹਜ਼ਾਰ ਅੱਠ 'ਚ ਆਪਾਂ ਇਹ ਸਾਢੇ ਚਾਰ ਲੱਖ ਦਾ ਲੈ ਕੇ ਆਏ ਸੀ। ਇਹ ਚੱਲਿਆ ਸੀ ਚਾਰ ਸੌ ਘੰਟਾ ਚੱਲਿਆ ਸੀ, ਸਾਰਾ ਓਰੀਜਨਲ ਸੀਗਾ ਤੇ ਬਹੁਤ ਵਧੀਆ ਟਰੈਕਟਰ ਸੀ। ਉਹਦੇ ਨਾਲ ਦੇ ਟਾਇਰ ਸੀ, ਥੋੜ੍ਹੇ ਜਿਹੇ ਘਸੇ ਸੀ, ਜਮਾਂ ਹੀ ਥੋੜ੍ਹੇ ਜਿਹੇ। ਤੇ ਆਪਾਂ ਉਦੋਂ ਪੰਜ ਸੌ ਪਝੱਤਰ ਹੁੰਦਾ ਸੀ, ਉਹ ਵੇਚ ਕੇ ਇਹ ਲਿਆ ਸੀਗਾ। ਪੰਜ ਸੌ ਪਝੱਤਰ ਨਾ ਜਿਹੜਾ ਸਰਪੰਚ ਟੈਂਕੀ ਵਾਲਾ ਹੁੰਦਾ, ਉਹ ਲਿਆ ਸੀਗਾ ਤੇ ਉਹ ਵੇਚ ਕੇ ਫਿਰ ਇਹ ਲਿਆ ਸੀ। ਪੂਰਾ ਮਨਪਸੰਦ ਟਰੈਕਟਰ ਸੀ ਜਦੋਂ ਜੌਨ ਡੀਅਰ, ਇਹ ਨਹੀਂ ਜੌਨ ਡੀਅਰ ਬਣਾਏ ਆ ਸਾਰੇ। ਆਹ ਟਰੈਕਟਰ ਜੌਨ ਡੀਅਰ ਲਿਆ, ਇਹ ਨਹੀਂ ਜੌਨ ਡੀਅਰ ਬਣਾਇਆ, ਕਿਉਂਕਿ ਯਾਰ ਹਜੇ ਤੱਕ ਵੀਰੇ ਇਹਦਾ ਨਾ ਕਦੀ ਇੰਜਣ ਨੂੰ ਕੁਛ ਕਰਾਇਆ, ਨਾ ਕਦੀ ਇਹਦੀਆਂ ਅੱਜ ਤੱਕ ਬ੍ਰੇਕਾਂ ਖੁੱਲੀਆਂ, ਨਾ ਕਿਤੋਂ ਇਹ ਟਰੈਕਟਰ ਲੀਕ ਕਰਦਾ, ਸਿਰਫ ਇਕੱਲਾ ਮੁਗਲੈਲ ਬਦਲੀ ਦਾ, ਬੱਸ ਚੱਲੀ ਜਾਂਦਾ। ਟਾਇਰਾਂ ਦੀਆਂ ਤਿੰਨ ਜੋੜੀਆਂ ਘਸ ਗਈਆਂ ਹੋਣਗੀਆਂ ਤੇ ਬਸ, ਹੋਰ ਕਦੇ ਕੋਈ ਪ੍ਰੋਬਲਮ ਹੀ ਨਹੀਂ ਆਈ ਅੱਜ ਤੱਕ ਇਹਨੂੰ। ਅਜੇ ਤੱਕ ਇਹਦਾ ਲੈਫਟ ਦੇ ਪੰਪ ਚੇਂਜ ਕਰਵਾਤੇ ਸੀ ਇੱਕ ਵਾਰ, ਲੈਫਟ ਤੇ ਸਟੀਅਰਿੰਗ ਦਾ ਉਹ ਇਕੱਠੇ ਹੀ ਬਦਲੇ ਗਏ ਸੀ ਤੇ ਉਹ ਉਹ ਚੇਂਜ ਕਰੇ ਹੋਇਆ ਬਸ, ਹੋਰ ਇਹਦੇ ਕੁਛ ਵੀ ਨਹੀਂ ਕਰਿਆ ਹੋਇਆ, ਹੋਰ ਸਾਰਾ ਕੁਛ ਓਰੀਜਨਲ ਆ ਸਾਰਾ। ਤੇ ਨਾਲੇ ਜਿੰਨੀ ਚਲਾਈ ਹੈ ਦੇਖੋ ਇਹਨੇ ਹੁਣ ਵੀ ਕਰਾ ਸਾਰਾ ਆਪਣਾ ਦੇਖ ਲਓ, ਦੋ ਸੌ ਕਿੱਲਾ ਆਲੂ ਆ, ਦੋ ਸੌ ਕਿੱਲੇ 'ਚ ਕਰਾਹ ਲਾਉਣਾ। ਤੇ ਫਿਰ ਪਹਿਲਾਂ ਸਾਰਾ ਰੋਟਾਵੇਟਰ ਤੇ ਚੱਲਿਆ ਲਗਾਤਾਰ, ਵੀ ਕਿੰਨਾ ਰੋਟਾਵੇਟਰ ਤੇ ਚੱਲਦਾ ਦੇਖ ਲਓ। ਸਾਰੇ ਆਲੂ ਬਿਜਾਏ ਆ ਇਹਨਾਂ ਨੇ ਤੇ ਸਾਰੀ ਕਣਕ ਬਿਜਾਈ ਆ, ਹਨਾ। ਤੇ ਜਾਣੀ ਕਿ ਚੱਲਣ ਦੇ ਵਿੱਚ ਤਾਂ ਪੂਰਾ ਵਧੀਆ ਚੱਲਦਾ। ਚਲਾਈ 'ਚ ਇਹ ਟਰੈਕਟਰ ਦਾ ਤੋੜ ਨਹੀਂ ਹੈਗਾ। ਜਿਵੇਂ ਇਹਦੇ ਵਿੱਚ ਇਹ ਤਰਵੰਜਾ ਦਸ ਤੇ ਹਾਲੈਂਡ ਦੇ ਵਿੱਚ ਜਿਹੜੇ ਪੁਰਾਣੇ ਹਾਲੈਂਡ ਆ, ਜਿਵੇਂ ਪੁਰਾਣੇ ਮਾਡਲ ਆ ਦੋ ਹਜ਼ਾਰ ਇੱਕ ਟੀ ਐਕਸ ਆ ਜਿਨ੍ਹਾਂ ਕੋਲੇ, ਜਾਂ ਛੱਤੀ ਤੀਹ ਦੂਜੇ ਆ, ਉਹ ਉਹ ਆ ਉਹ ਅਗਲੇ ਬਹੁਤ ਸਾਂਭ ਕੇ ਜਿਨ੍ਹਾਂ ਨੇ ਰੱਖੇ ਹੋਏ ਚਲਾਉਂਦੇ ਆ, ਚਾਹੇ ਪੁਰਾਣੇ ਹੀ ਹੋ ਗਏ ਪਰ ਫਿਰ ਵੀ ਉਹ ਚਲਾਉਂਦੇ ਆ ਟਰੈਕਟਰ। ਆਪਾਂ ਐਵੇਂ ਕਹੀ ਜਾਂਦੇ ਆ ਵੀ ਉਹ ਟਰੈਕਟਰ ਨੇ, ਸਾਰੇ ਟਰੈਕਟਰ ਵਧੀਆ ਭਰਾਵੋ ਆਪੋ ਆਪਣੀ ਜਗ੍ਹਾ, ਜਿਹਤੇ ਆਪਣੇ ਰੁਪਈਏ ਲੱਗੇ। ਹੁਣ ਦੇਖੋ, ਹੁਣ ਐਗਜ਼ਾਮਪਲ ਦੇਵਾਂ ਮੈਂ, ਉਹ ਟਰੈਕਟਰ ਪਾਇਆ ਖੜਾ ਆਪਣਾ ਹੀਟਰਾਂ ਵਾਲਾ ਇੰਟਰਾ ਇਹ ਆਪਣਾ ਪੀਲੇ ਰਿਮਾਂ ਵਾਲਾ ਹਾਈ ਸਪੀਡ ਹੈ ਨਾ।
ਹੁਣ ਇਹਦੇ ਮਗਰ ਵੀ ਟਰਾਲੀ ਪਾਈ ਆ, ਇਹਦੀ ਜਗ੍ਹਾ ਤੇ ਪੰਦਰਾਂ ਲੱਖ ਵਾਲਾ ਟਰੈਕਟਰ ਹੁੰਦਾ, ਉਹਦੇ ਮਗਰ ਵੀ ਟਰਾਲੀ ਹੋਣੀ ਸੀ। ਇਹ ਵੀ ਚੌਦਾਂ ਫੁੱਟੀ ਟਰਾਲੀ ਪਾ ਕੇ ਆਲੂ ਉਨੀ ਲੈ ਜਾਂਦਾ ਵਾ, ਉਹਨੇ ਵੀ ਆਲੂ ਇੰਨੀ ਲੈ ਕੇ ਜਾਣੇ ਸੀ, ਹਨਾ। ਤੇ ਇੱਕ ਉਹ ਖੱਤੇ 'ਚ ਉਹ ਗਾਹਾਂ ਭਰਦਾ, ਉਹ ਵੀ ਪੰਜ ਸੌ ਪਝੱਤਰ ਹੀ ਆ, ਹਨਾ। ਕਿ ਟਰੈਕਟਰ ਤਾਂ ਸਾਰੇ ਹੀ ਆਪੋ ਆਪਣੀ ਜਗ੍ਹਾ ਕੰਮ ਦਿੰਦੇ ਆ, ਉਹ ਨਹੀਂ ਹੈਗਾ ਕਿ ਕੋਈ ਟਰੈਕਟਰ ਨਾ ਕੰਮ ਦਿੰਦਾ ਹੋਵੇ, ਚਾਹੇ ਉਹ ਛੋਟਾ ਵਾ ਵੱਡਾ ਵਾ, ਉਹਨੂੰ ਉਹ ਤੋਂ ਉਹੋ ਜਿਹੇ ਕੰਮ ਲਈ ਚੱਲੋ ਤੇ ਉਹ ਪੂਰੇ ਬੈਸਟ ਟਰੈਕਟਰ ਬਣ ਜਾਂਦੇ ਆ ਆਪੋ ਆਪਣੀ ਜਗ੍ਹਾ। ਇੱਕ ਨਾ ਕਈ ਕਈ ਵੀਰ ਕਹਿੰਦੇ ਆ ਕਿ ਵੀਰੇ ਵੀ ਯਾਰ ਤੁਹਾਡੇ ਵਰਗੇ ਸਕਸੈਸਫੁਲ ਫਾਰਮ ਬਣਨਾ। ਵੀਰੇ ਸਕਸੈਸਫੁਲ ਫਾਰਮ ਬਣਨ ਲਈ ਪਹਿਲਾਂ ਆਪਦੇ ਤੇ ਕਰਜ਼ੇ ਚੜਾਉਣੇ ਪੈਣਗੇ, ਫਿਰ ਸਕਸੈਸਫੁਲ ਫਾਰਮ ਬਣਾਂਗੇ। ਬਿਨਾਂ ਕਰਜ਼ਿਆਂ ਤੋਂ ਸਕਸੈਸਫੁਲ ਫਾਰਮ ਨਹੀਂ ਬਣ ਸਕਦਾ। ਘਾਟੇ ਖਾਣੇ ਪੈਣੇ ਆ, ਵਾਧੇ ਖਾਣੇ ਪੈਣੇ ਆ। ਹਾਂ, ਪਤਾ ਕੀ ਆ, ਹਰ ਇੱਕ ਵੀਰਾਂ ਨੂੰ ਇਹੀ ਮੇਰੀ ਨਾ ਮਸ਼ੀਨਰੀ ਦੀਂਹਦੀ ਆ ਹਰੇਕ ਵੀਰਾਂ ਨੂੰ ਕਿ ਹਾਂ ਇਹਦੇ ਕੋਲੇ ਮਸ਼ੀਨਰੀ ਇੰਨੀ ਆ। ਵੀਰੇ ਮਸ਼ੀਨਰੀ ਕਿਵੇਂ ਬਣੀ ਆ, ਇੱਥੇ ਤੱਕ ਕਿਵੇਂ ਪਹੁੰਚੇ, ਵੀ ਇਉਂ ਨਹੀਂ ਹੈਗਾ ਕਿ ਅਸੀਂ ਸ਼ੁਰੂ ਤੋਂ ਹੀ ਐਡੀ ਖੇਤੀ ਕਰੀ ਜਾਂਦੇ ਆ। ਵੀਰੇ ਸ਼ੁਰੂ ਤੋਂ ਡੈਡੀ ਉਹਨਾਂ ਨੇ ਜਾਗ ਦੋ ਕਿੱਲਿਆਂ ਤੋਂ ਤਿੰਨ ਕਿੱਲਿਆਂ ਤੋਂ ਲਾਇਆ ਹੋਇਆ। ਜਿਹੜੀ ਅਠਾਸੀ ਦੇ ਵਿੱਚ ਜ਼ਮੀਨ ਲਈ ਸੀ ਮਾਮਲੇ ਤੇ ਡੈਡੀ ਉਹਨਾਂ ਨੇ, ਹਨਾ, ਤਿੰਨ ਹਜ਼ਾਰ ਰੁਪਈਏ ਚ ਮੈਨੂੰ ਲੱਗਦਾ ਸਾਰੀ ਜ਼ਮੀਨ ਲਈ ਸੀ ਉਹ, ਪਤਾ ਨਹੀਂ ਕਿੰਨ ਮੈਨੂੰ ਲੱਗਦਾ ਹੁਣ ਤਾਂ ਉੱਥੇ ਪਹਿਲਾਂ ਪੰਦਰਾਂ ਕਿੱਲੇ ਸੀ, ਹਨਾ, ਤੇ ਉਦੋਂ ਪਹਿਲਾਂ ਉਹਨਾਂ 'ਚ ਬਾਗ ਹੁੰਦਾ ਸੀ, ਫਿਰ ਬਾਗ ਪੱਟਿਆ ਗਿਆ। ਤਿੰਨ ਹਜ਼ਾਰ ਰੁਪਈਏ 'ਚ ਲਈ ਸੀ ਉਹ ਜ਼ਮੀਨ, ਹਨਾ, ਤੇ ਤਿੰਨ ਹਜ਼ਾਰ ਰੁਪਈਏ 'ਚ ਲਈ ਸੀ ਤੇ ਡੈਡੀ ਕਹਿੰਦਾ ਉਹ ਤਿੰਨ ਹਜ਼ਾਰ ਰੁਪਈਆ ਵੀ ਇਕੱਠਾ ਨਹੀਂ ਸੀ ਹੋਇਆ। ਤੁਸੀਂ ਲਾ ਲਓ ਹਿਸਾਬ ਵੀ ਤਿੰਨ ਹਜ਼ਾਰ ਰੁਪਈਆ ਵੀ ਇਕੱਠਾ ਨਹੀਂ ਸੀ ਹੁੰਦਾ ਹੋਇਆ, ਵੀ ਮਸਾਂ ਕਿਤੇ ਜਾ ਕੇ ਜ਼ਮੀਨ ਮਿਲੀ ਸੀਗੀ, ਹਨਾ। ਤੇ ਹੋਰ ਇੱਕ ਗੱਲ ਦੱਸਦਾ, ਜੋ ਜਿਵੇਂ ਟਾਈਮ ਲੰਘਦਾ ਉਵੇਂ ਆ ਜਿਹੜੇ ਖੇਤ 'ਚ ਇਹ ਟਰੈਕਟਰ ਚੱਲਦਾ ਨਾ, ਇਹੀ ਖੇਤ ਦੇ ਵਿੱਚ ਕਟਰ ਫੇਰਦੇ ਸੀਗੇ ਝੋਨਾ ਵੱਢ ਕੇ। ਜਿਹੜਾ ਆਪਣੇ ਕੋਲੇ ਨਾ, ਜਿਹੜਾ ਮੈਂ ਕਹਿ ਦਿੰਦਾ ਨਾ ਵੀ ਸਾਡੇ ਘਰ ਦਾ ਰਾਜਾ ਟਰੈਕਟਰ ਆ ਪੰਜ ਸੌ ਪਝੱਤਰ, ਉਹ ਟਰੈਕਟਰ ਚੱਲਦਾ ਸੀ ਇਹੀ ਖੇਤ ਦੇ ਵਿੱਚ। ਉਹਦੀ ਨਾ ਇੱਥੇ ਕਰੈਂਕ ਟੁੱਟ ਗਈ ਸੀਗੀ, ਇਹੀ ਖੇਤ 'ਚ ਕਰੈਂਕ ਟੁੱਟ ਗਈ ਹੈ ਨਾ ਉਹਦੀ। ਤੇ ਕਰੈਂਕ ਟੁੱਟੀ ਤੇ ਵੀਰੇ ਵੀ ਕਰੈਂਕ ਟੁੱਟਣ ਦਾ ਅਫਸੋਸ ਐਡਾ ਵੱਡਾ ਸੀ ਨਾ ਕਿ ਕਰੈਂਕ ਟੁੱਟ ਗਈ, ਵੀ ਪੈਸੇ ਕਿੱਥੋਂ ਆਉਣਗੇ। ਵੀ ਆਹ ਸਿਚੁਏਸ਼ਨ ਚੋਂ ਵੀ ਲੰਘੇ ਹੋਏ ਆ ਵੀ ਕਰੈਂਕ ਟੁੱਟੀ ਤੇ ਪੈਸਿਆਂ ਦੀ ਫਿਕਰ ਸੀ ਵੀ ਯਾਰ ਇੰਨਾ ਖਰਚਾ ਆ ਜਾਣਾ ਪੰਜ ਸੌ ਪਝੱਤਰ ਟਰੈਕਟਰ ਤੇ। ਇਹੀ ਖੇਤ ਦੀ ਗੱਲ ਆ, ਉਹ ਦੋ ਹਜ਼ਾਰ ਇੱਕ ਦੀ ਗੱਲ ਆ ਮੇਰੇ ਖਿਆਲ 'ਚ। ਤੁਸੀਂ ਲਾ ਲਓ ਹਿਸਾਬ ਕਿ ਅੱਜ ਕਈ ਵੀਰ ਕਹਿ ਦਿੰਦੇ ਆ ਵੀ ਵੀਰੇ ਤੁਹਾਡੇ ਇੰਨੀ ਸਕਸੈਸਫੁਲ ਬਣਨ। ਵੀਰੇ ਸਕਸੈਸਫੁਲ ਹਜੇ ਨਹੀਂ ਹੈਗਾ ਮੈਂ, ਜਦੋਂ ਹੋਇਆ ਉਦੋਂ ਦੱਸਾਂਗੇ ਵੀ ਹਾਂ ਸਕਸੈਸ ਹੋਏ ਆ। ਹਜੇ ਤਾਂ ਧੱਕੇ ਖਾਂਦੇ ਆ ਵੀਰੇ, ਹਜੇ ਤਾਂ ਕਰਜ਼ਾ ਚੜਿਆ ਹੋਇਆ, ਕਰਜ਼ਾ ਲਾਹੁੰਦੇ ਫਿਰਦੇ ਆ, ਹਜੇ ਤਾਂ ਇਹ ਚੀਜ਼ਾਂ ਨੇ, ਠੀਕ ਨੀ। ਕਿੱਥੋਂ ਉੱਠੇ ਆ ਵੀਰੇ, ਹੌਲੀ ਥੋੜ੍ਹੀ ਖੇਤੀ ਕਰਦਿਆਂ ਤੋਂ ਇੱਥੇ ਜੁੜੀ ਆ, ਹਨਾ। ਅੱਜ ਵੀ ਘਟ ਜਾਂਦੀ ਆ, ਵੱਧ ਜਾਂਦੀ ਆ ਜ਼ਮੀਨ, ਘਟ ਜਾਂਦੀ ਆ, ਵੱਧ ਜਾਂਦੀ ਆ। ਇਹ ਨਹੀਂ ਹੈਗਾ ਗੱਲਾਂ ਕਿ ਹਾਂ ਸਾਡੇ ਕੋਲ ਇੰਨੀ ਜ਼ਮੀਨ ਹੀ ਆ ਸ਼ੁਰੂ ਤੋਂ, ਨਹੀਂ ਵੀਰੇ, ਥੋੜ੍ਹੀ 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 ਕਰਦੇ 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 ਅੱਜ ਇੰਨੀ ਇਕੱਠੀ ਹੋਈ ਆ। ਹੁਣ ਆਹੀ ਆਹੀ ਇਹੀ ਖੱਤੇ ਦੇ ਵਿੱਚ ਆਪਣੇ ਕੋਲੇ ਇੱਥੇ ਪਹਿਲਾਂ ਆਪਣੇ ਕੋਲੇ ਪੰਤਾਲੀ ਕਿੱਲੇ ਹੁੰਦੇ ਸੀ, ਹੁਣ ਆਪਣੇ ਕੋਲੇ ਇੱਥੇ ਹੈਗੇ ਆ ਸਾਰੇ ਸੋਲਾਂ ਸਤਾਰਾਂ ਕਿੱਲੇ।
ਹੁਣ ਆਪਣੇ ਕੋਲ ਇੱਥੇ ਹੈਗੇ ਸੋਲਾਂ ਸਤਾਰਾਂ ਕਿੱਲੇ ਤੇ ਇੱਦਾਂ ਘਟਦੀਆਂ ਵੱਧਦੀਆਂ ਰਹਿੰਦੀਆਂ ਵੀਰੇ ਜ਼ਮੀਨਾਂ। ਕੋਈ ਆਪਾਂ ਦੇਖੋ ਮਾਮਲੇ ਵਾਲੀ ਜ਼ਮੀਨ ਦਾ ਕੋਈ ਮੇ ਉਹ ਨਹੀਂ ਹੁੰਦਾ ਕਿ ਹਾਂ ਇਹ ਸਾਡੀ ਹੀ ਰਹੂਗੀ, ਹੈ ਨਾ, ਕਿ ਆਪਣੇ ਤੋਂ ਚੰਗੇ ਬੰਦੇ ਲੋਕਾਂ ਨੂੰ ਮਿਲ ਜਾਂਦੇ ਆ, ਉਹਨਾਂ ਨੂੰ ਦੇ ਦਿੰਦੇ ਆ, ਇਹ 'ਚ ਕਿਹੜੀ ਗੱਲ ਆ, ਆਪਾਂ ਨਹੀਂ ਚੰਗੇ ਹੋਵਾਂਗੇ, ਹੈ ਨਾ। ਕਿ ਇਹ ਚੀਜ਼ਾਂ ਹੁੰਦੀਆਂ ਹੀ ਰਹਿੰਦੀਆਂ ਵੀਰੇ, ਕਿ ਉਹ ਸਾਰੇ ਜਾਣੇ ਸਾਰੇ ਜਾਣੇ ਇਹੀ ਚੀਜ਼ਾਂ ਨਾ ਦੇਖਿਆ ਕਰੋ ਕਿ ਹਾਂ ਵੀ ਅਸੀਂ ਇੱਥੇ ਪਹੁੰਚ ਗਏ ਜਾਂ ਆਹ ਗੱਲ ਹੋ ਗਈ, ਹੈ ਨਾ। ਤੇ ਹਜੇ ਤਾਂ ਵੀਰੇ ਸ਼ੁਰੂਆਤਾਂ ਨੇ, ਦੇਖਾਂਗੇ ਲਾਈਫ ਦੇ ਵਿੱਚ ਸਕਸੈਸਫੁਲ ਜਦੋਂ ਹੋਵਾਂਗੇ ਜ਼ਰੂਰ ਦੱਸਾਂਗੇ ਕਿ ਹਾਂ ਸਕਸੈਸਫੁਲ ਹੋ ਗਏ। ਇਹ ਨਾ ਇੱਕ ਵਾਰ ਗੇੜਾ ਲੱਗੇ ਤੋਂ ਰਹੇ ਵੀ ਸਾਰੀਆਂ ਨਾ ਬੁੜੀਆਂ ਤੋਂ ਉਹ ਗੇੜਾ ਲਵਾਉਣਾ ਪਹਿਲਾਂ ਐਵੇਂ ਵਾਹੁਣ ਤੋਂ, ਸਾਰੀਆਂ ਬੁੜੀਆਂ ਤੋਂ ਨਾ।
ਆਈ ਵੀਰੇ, ਬਹੁਤ ਨੇ ਆਲੂ ਵੀਰੇ।
ਆਹੋ ਆਲੂ ਹੈਗੇ ਆ ਉੱਤੇ, ਆਹ ਸਮਾਰ ਕੇ ਇੱਕ ਵਾਢਿਓ ਫਾਂਟ ਧਰਾ ਕੇ ਨਾ, ਆਹਾ ਉਹ ਬੰਨਦੇ ਆ ਬੋਰੀਆਂ ਬਾ ਫਿਰ ਅੱਜ ਆ ਤੇਰੇ ਟਰਾਲੀ 'ਚ ਲੋਡ ਕਰਨਾ ਹੁਣ ਬਾ, ਫਿਰ ਇਹਨੂੰ ਕਰਾ ਲਾ ਤੂੰ ਵੀ ਆਪਦੇ ਟਰਾਲੀ 'ਚ ਲੋਡ ਤੇ ਫਿਰ ਦੇਖਦੇ। ਹੁਣ ਹਲ ਹੈ ਨਹੀਂ ਆਪਣੇ ਕੋਲ, ਨਹੀਂ ਤਾਂ ਚੱਲ ਜਿੰਨਾ ਪਹਿਲਾਂ, ਪਰ ਐਵੇਂ ਗੇੜਾ ਦਬਾ ਹੋਊਗਾ। ਜੇ ਇਹੋ ਜਿਹਾ ਆਲੂ ਦਾ ਸਾਈਜ਼ ਹੋਵੇ ਨਾ ਖੱਤੇ 'ਚ, ਸਾਰੇ ਆਲੂ ਦਾ ਬਹੁਤ ਸੋਹਣਾ ਸਾਈਜ਼ ਹੈ ਇਹਦਾ, ਤੇ ਮੈਂ ਕਹਿੰਦਾ ਝਾੜ ਦੀ ਕੋਈ ਗੱਲਬਾਤ ਹੀ ਨਹੀਂ ਹੋਊਗੀ ਵੀ ਇੰਨਾ ਵਧੀਆ ਸਾਈਜ਼ ਸਾਈਜ਼ ਆਲੂ ਦਾ ਐਨ ਵਧੀਆ। ਬਸ ਆਹ ਅਖੀਰਲਾ ਖੱਤਾ ਸੀ ਆਪਣਾ ਐਲ ਆਰ ਦਾ, ਖਤਮ ਹੋ ਗਿਆ ਬਸ। ਇਹ ਤੋਂ ਬਾਅਦ ਐਲ ਆਰ ਦੇਖਣ ਨੂੰ ਨਹੀਂ ਹੈਗਾ ਆਪਣੇ ਕੋਲੇ, ਸਾਰਾ ਹੁਣ ਫਾਰਮ ਤੇ ਹੀ ਪਿਆ ਵਾ ਜਿੰਨਾ ਵੀ ਐਲ ਆਰ। ਹਾਂ ਦੇਖੋ, ਮੈਂ ਤਾਂ ਸਾਰੇ ਵੀਰਾਂ ਨੂੰ ਇਹੀ ਸਲਾਹ ਦਿੰਦਾ ਵੀਰੇ ਖੇਤੀ ਕਰੋ, ਪਰ ਇਹ ਨਾ ਸੋਚੋ ਕਿ ਹਾਂ ਪਹਿਲੇ ਦਿਨ ਹੀ ਆਪਾਂ ਇੰਨੀ ਵੱਡੀ ਖੇਤੀ ਕਰ ਲਈ ਆ। ਵੀਰੇ ਬਹੁਤ ਚੀਜ਼ਾਂ ਦੀ ਲੋੜ ਪੈਂਦੀ ਆ, ਠੀਕ ਨੀ? ਹੌਲੀ ਹੌਲੀ ਸਟੈਪ ਬਾਈ ਸਟੈਪ ਚੱਲੋ ਤੇ ਸਾਰਾ ਕੁਝ ਸਕਸੈਸ ਹੋਵਾਂਗੇ ਆਪਾਂ। ਤੇ ਜਿਹੜੀ ਵੀ ਕਿਤੇ ਵੀ ਮੇਰੇ ਹੈਲਪ ਦੀ ਲੋੜ ਆ, ਪੁੱਛਣਾ ਜਾਂ ਕੁਝ ਕਰਨਾ, ਆਪਾਂ ਨਾਲ ਖੜ੍ਹੇ ਹਾਂ ਹਮੇਸ਼ਾ ਵੀਰ, ਸਾਰੇ ਵੀਰਾਂ ਦੇ।
ਤੇ ਐਦੂ ਵੱਧ ਹੋਰ ਖੁਸ਼ੀ ਕੀ ਹੋਊਗੀ ਕਿ ਆਪਣੇ ਵੀਰ ਕੰਮ ਕਰਦੇ ਆ। ਸਾਰੇ ਕੰਮ ਕਰੋ ਯਾਰ ਵੀਰੇ, ਖੇਤੀ ਵੀ, ਖੇਤੀ ਵਾਲਾ ਬੰਦਾ ਖੇਤੀ ਕਰੇ, ਕਿਉਂਕਿ ਅੱਡੋ ਅੱਡ ਸ਼ੌਂਕ ਹੁੰਦੇ ਆ ਨਾ। ਕਈਆਂ ਵੀਰਾਂ ਨੂੰ ਖੇਤੀ ਦਾ ਸ਼ੌਂਕ ਆ, ਕਈ ਵੀਰਾਂ ਨੂੰ ਆਪਣਾ ਜਿਨ੍ਹਾਂ ਨੂੰ ਮੱਝਾਂ ਦਾ ਵਗੈਰਾ ਦਾ ਸ਼ੌਂਕ ਆ, ਉਹ ਮੱਝਾਂ ਦਾ ਰੱਖੋ। ਤੇ ਜਿਨ੍ਹਾਂ ਆਪ ਪਤਾ ਕੀ ਆ, ਆਪ ਆਪਦੇ ਜਿਹੜਾ ਬੰਦਾ ਨਾ, ਜੇ ਆਪਾਂ ਆਪਣੇ ਸ਼ੌਂਕ ਨੂੰ ਆਪਣੇ ਕੰਮ ਦੇ ਵਿੱਚ ਲੈ ਲਈਏ ਤਾਂ ਉਹਦੇ ਵਰਗੀ ਰੀਸ ਨਹੀਂ ਰਹਿੰਦੀ, ਠੀਕ ਆ। ਘਾਟੇ ਵਾਧੇ ਤਾਂ ਵੀਰ ਜ਼ਿੰਦਗੀ ਦੇ ਆਉਂਦੇ ਹੀ ਰਹਿੰਦੇ ਆ, ਉਹ ਕੋਈ ਵੱਡੀਆਂ ਗੱਲਾਂ ਨਹੀਂ ਹੈਗੀਆਂ। ਘਾਟਾ ਪੈਂਦਾ ਵਾ, ਬੰਦਾ ਸਕਸੈਸ ਹੁੰਦਾ ਵਾ, ਕੁਛ ਨਹੀਂ ਹੁੰਦਾ। ਜੇ ਆਪਾਂ ਨੂੰ ਕੋਈ ਘਾਟਾ ਪੈਂਦਾ ਜਾਂ ਕਿਸੇ ਤੋਂ ਧੋਖਾ ਮਿਲਦਾ ਵਾ, ਉਹ ਚੀਜ਼ਾਂ ਨਾ ਉਹ ਚੀਜ਼ਾਂ ਤੋਂ ਆਪਾਂ ਨੂੰ ਸਿੱਖਣ ਨੂੰ ਹੀ ਮਿਲਦਾ ਕੁਛ ਨਾ ਕੁਛ। ਇਉਂ ਨਹੀਂ ਹੈਗਾ ਕਿ ਆਪਾਂ ਨੂੰ ਸਿੱਖਣ ਨੂੰ ਨਹੀਂ ਮਿਲੂ। ਜਿਹੜੀ ਚੀਜ਼ ਤੋਂ ਆਪਾਂ ਨੂੰ ਘਾਟਾ ਪਊਗਾ, ਆਪਾਂ ਉਹ 'ਚ ਦੇਖਾਂਗੇ ਕਿ ਹਾਂ ਯਾਰ, ਆਹ ਚੀਜ਼ ਆਪਾਂ ਐਂ ਕਰੀ ਸੀ, ਗਲਤ ਹੋ ਗਿਆ। ਕਿਸੇ ਬੰਦੇ 'ਤੇ ਵਿਸ਼ਵਾਸ ਕਰਕੇ ਘਾਟਾ ਪੈਂਦਾ, ਉਹ ਵੀ ਐਵੇਂ ਹੋ ਜਾਂਦਾ ਕਿ ਹਾਂ ਯਾਰ ਵੀ ਇਹੋ ਜਿਹੇ ਬੰਦਿਆਂ ਤੋਂ ਦੂਰ ਰਹਿਣਾ, ਹੈ ਨਾ। ਕਿ ਉਹ ਤੁਹਾਡੀ ਲਾਈਫ ਦੀ ਲਾਈਫ ਦੇ ਵਿੱਚ ਸਿੱਖਣ ਨੂੰ ਹੀ ਕੁਛ ਨਾ ਕੁਛ ਮਿਲਦਾ। ਅਤੇ ਜਿਹੜਾ ਆਪਣਾ ਕੰਮ ਦਾ ਸ਼ੌਂਕ ਆ, ਜਿਵੇਂ ਆਪਾਂ ਨੂੰ ਕਿਸੇ ਵੀ ਚੀਜ਼ ਦਾ ਸ਼ੌਂਕ ਆ, ਸਮਝ ਲਓ ਕਿਸੇ ਵੀਰ ਨੂੰ ਕੁੱਤਿਆਂ ਦਾ ਸ਼ੌਂਕ ਆ, ਉਹ ਆਪਦੇ ਕੁੱਤੇ ਰੱਖ ਲਓ ਯਾਰ, ਕੁੱਤੇ ਹੀ ਪਾਲ ਲਓ, ਉਹ ਵੀ ਕੰਮ ਆ। ਕਿਸੇ ਨੂੰ ਮੁਰਗੀਆਂ ਦਾ ਸ਼ੌਂਕ ਆ, ਉਹ ਆਪਦੇ ਮੁਰਗੀਆਂ ਦੇ ਵਿੱਚ ਕਰੋ। ਕਬੂਤਰਾਂ ਦਾ ਸ਼ੌਂਕ, ਕਬੂਤਰ, ਹਰੇਕ ਚੀਜ਼ ਦੇ ਵਿੱਚ ਆਪਦਾ ਸ਼ੌਂਕ ਕਰੋ। ਦੇਖੋ, ਮੈਨੂੰ ਖੇਤੀ ਦਾ ਸ਼ੌਂਕ ਹੈਗਾ, ਪਰ ਹਾਂ ਉਦੋਂ ਸ਼ੌਂਕ ਟੁੱਟਦਾ ਜਦੋਂ ਘਾਟਾ ਪੈਂਦਾ, ਉਦੋਂ ਬੁਰਾ ਲੱਗਦਾ। ਹੁਣ ਪਿਛਲੇ ਸਾਲ ਦੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਪਿਛਲੇ ਆਹੀ ਦਿਨਾਂ ਦੇ ਵਿੱਚ ਦੀ ਗੱਲ ਆ ਕਿ ਵੀਰੇ ਮੋਟਰ 'ਤੇ ਆਉਣ ਨੂੰ ਜੀਅ ਨਹੀਂ ਸੀ ਕਰਦਾ, ਫਾਰਮ 'ਤੇ ਆਉਣ ਨੂੰ, ਕਿ ਇੰਨਾ ਕੁ ਮੰਦਾ ਹਾਲ ਸੀ ਆਲੂਆਂ ਦਾ, ਹੈ ਨਾ, ਕਿ ਗ- ਕੋਈ ਵਪਾਰੀ ਤਾਂ ਹੈ ਹੀ ਨਹੀਂ ਸੀ ਲੈਣ ਵਾਲਾ। ਆਏ ਹੁਣ ਤਾਂ ਸੀਡ ਵਾਲੇ ਭੱਜੇ ਫਿਰਦੇ ਆ ਨਾ, ਪਿਛਲੇ ਸਾਲ ਤਾਂ ਵੀਰੇ ਕੋਈ ਸੀਡ ਵਾਲਾ ਹੈ ਹੀ ਨਹੀਂ ਸੀ, ਕੋਈ ਵੀ ਬੰਦਾ ਸੀਡ ਨਹੀਂ ਸੀ ਲੈਣ ਆਉਂਦਾ, ਇੱਕ ਵੀ ਬੰਦਾ ਨਹੀਂ ਸੀ ਆਉਂਦਾ। ਹੁਣ ਤਾਂ ਮਗਰ ਮਗਰ ਫਿਰਦੇ ਆ, ਫੋਨ 'ਤੇ ਫੋਨ ਆਉਂਦੇ ਆ, ਦਿਹਾੜੀ ਦੇ ਵਿੱਚ ਲੱਖਾਂ ਫੋਨ ਆਉਂਦੇ ਆ ਕਿ ਹਾਂ ਵੀਰੇ ਸਾਨੂੰ ਵੀ ਆਲੂ ਦੇ ਦਿਓ ਜੀ, ਸੌਦਾ ਕਰ ਲਓ ਜੀ, ਹੈ ਨਾ। ਜਦੋਂ ਮਹਿੰਗਾ ਵਾ ਉਦੋਂ ਸਾਰੇ ਆਉਂਦੇ ਆ, ਜਦੋਂ ਮੰਦਾ ਵਾ ਉਦੋਂ ਕੋਈ ਨਹੀਂ ਆਉਂਦਾ। ਅਤੇ ਜਿਹੜਾ ਤੁਹਾਡੇ ਨਾਲ ਬੰਦਾ ਮੰਦੇ ਦੇ ਵਿੱਚ ਖੜ੍ਹ ਗਿਆ, ਹਮੇਸ਼ਾ ਉਹਦੇ ਨਾਲ ਖੜ੍ਹੋ। ਕਿ ਇਹ ਗੱਲ ਦਾ ਆਪਣਾ ਧਿਆਨ ਦੇਵੋ ਕਿ ਜਿਹੜੇ ਬੰਦੇ ਵੀਰ ਸੌਦਿਆਂ ਤੋਂ ਮੁੱਕਰਦੇ ਆ, ਉਹ ਵੀਰੇ ਲੰਬੀ ਰੇਸ ਦੇ ਘੋੜੇ ਨਹੀਂ ਹੈਗੇ। ਕਿ ਜਿਹਦੇ ਨਾਲ ਤੁਸੀਂ ਜਿੰਨੇ 'ਚ ਸੌਦਾ ਕਰ ਲਿਆ, ਉਹਨੂੰ ਉਨੇ 'ਚ ਆਲੂ ਦੇਵੋ ਵੀਰੇ, ਉਹ ਵੇਚ ਕੇ ਭੁੱਲ ਜਾਓ, ਠੀਕ ਨਹੀਂ। ਇਹ ਗੱਲਾਂ ਦਾ ਵੀਰੇ ਆਪਾਂ ਨੂੰ ਗੌਰ ਕਰਨਾ ਪੈਣਾ ਕਿ ਹਾਂ ਆਪਾਂ ਐਵੇਂ ਸੌਦਿਆਂ ਤੋਂ ਮੁੱਕਰਦੇ ਹਾਂ। ਬਹੁਤ ਵੀਰ ਮੁੱਕਰੀ ਜਾਂਦੇ ਆ ਸੌਦਿਆਂ ਤੋਂ ਕਿ ਹਾਂ ਵੀਰੇ ਇਹ ਤਾਂ ਯਾਰ ਵਧੀ ਜਾਣਾ, ਜੇ ਕੱਲ੍ਹ ਨੂੰ ਘੱਟ ਜਾਵੇ ਫਿਰ ਕੀ ਕਰਾਂਗੇ, ਠੀਕ ਨਹੀਂ। ਇਹ ਗੱਲਾਂ ਦਾ ਵੀਰੇ ਆਪਾਂ ਨੂੰ ਧਿਆਨ ਦੇਣਾ ਬਹੁਤ ਜ਼ਰੂਰੀ ਆ ਕਿ ਇਹਦੇ ਨਾਲ ਹੀ ਆਪਣੇ ਕੰਮ ਦੀ, ਆਪਣੀ ਕੁਆਲਿਟੀ ਦਾ ਅਤੇ ਆਪਣੇ ਕੰਮ ਦਾ ਪਤਾ ਲੱਗਦਾ ਕਿ ਆਪਣੀ ਜ਼ਬਾਨ ਕਿੱਥੇ ਕੁ ਤੱਕ ਦੀ ਹੈਗੀ ਆ, ਠੀਕ ਨਹੀਂ।
ਠੀਕ ਆ, ਆਪਾਂ ਨੂੰ ਜ਼ਬਾਨ ਤੇ ਜਾਣੀ ਕਿ ਸੌਦਾ ਹੋ ਗਿਆ, ਬੰਦੇ ਨੂੰ ਪੁੱਛ ਲਓ ਵੀ ਯਾਰ ਜੇ ਤੂੰ ਕਰ ਸਕਦਾ, ਵਧਾ ਸਕਦਾ ਪੂਰਾ, ਨਹੀਂ ਵਧਾਉਂਦਾ ਤਾਂ ਵੀਰੇ ਉਹਨੂੰ ਉਹੀ ਰੇਟ ਤੇ ਆਪਾਂ ਨੂੰ ਮਾਲ ਦੇਣਾ ਚਾਹੀਦਾ। ਮੈਂ ਜ- ਆਪਾਂ ਤਾਂ ਵੀਰੇ ਉਵੇਂ ਹੀ ਖੜਦੇ ਹਾਂ, ਕੰਪਨੀ ਨਾਲ ਵੀ ਹਮੇਸ਼ਾ ਉਵੇਂ ਖੜਦੇ ਹਾਂ, ਜਿੰਨਾ ਮਾਲ ਦਾ ਕੰਟਰੈਕਟ ਆ ਉਹ ਦਿੰਦੇ ਹਾਂ। ਕਿਸੇ ਨਾਲ ਸੌਦਾ ਹੋ ਗਿਆ ਉਹ ਵੀ ਉਵੇਂ ਹੀ ਦੇਣਾ, ਚਾਹੇ ਬਾਅਦ ਚੋਂ ਲੱਖਾਂ ਦਾ ਹੋ ਜਾਵੇ। ਹੁਣ ਵੀ ਮੈਂ ਦੋ ਹਜ਼ਾਰ ਬੈਗ ਦਿੱਤਾ ਸੀਗਾ, ਆਪਣਾ ਸੌਦਾ ਸੀਗਾ ਅੱਠ ਰੁਪਈਏ, ਸਾਢੇ ਅੱਠ ਰੁਪਈਏ ਨੂੰ ਸੀਗਾ ਉਦੋਂ ਸੌਦਾ, ਤੇ ਉਦੋਂ ਰੇਟ ਹੋ ਗਿਆ ਸੀ ਦਸ ਰੁਪਈਏ। ਆਪਾਂ ਉਨੇ ਨੂੰ ਮਾਲ ਦਿੱਤਾ ਸਾਰਾ, ਦੋ ਹਜ਼ਾਰ ਪੈਕਟ ਦੇਣਾ ਸੀ, ਦੋ ਹਜ਼ਾਰ ਪੈਕਟ ਦਿੱਤਾ ਵਾ। ਤੇ ਇਹੀ ਗੱਲਾਂ ਦਾ ਵੀਰੇ ਆਪਣੀ ਜ਼ੁਬਾਨ ਤੇ ਆ। ਬਸ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਆਪਣੀ ਜ਼ੁਬਾਨ ਤੇ ਰਹੀਏ ਤੇ ਆਪਣੇ ਵਾਅਦੇ ਪੂਰੇ ਕਰੀਏ ਤੇ ਆਪਣੇ ਸ਼ੌਂਕ ਨੂੰ ਆਪਣਾ ਕੰਮ ਬਣਾਓ। ਸਾਰੇ ਵੀਰ ਵੀ ਠੀਕ ਆ, ਕਈ ਵੀਰ ਸਿਰਫ ਇੱਕ ਵੀਡੀਓ ਦੇਖ ਕੇ ਹੀ ਨਾ ਖੇਤੀ 'ਚ ਆਇਆ ਕਰੋ, ਕਿ ਜਿਹੜੇ ਜਿਹੜਾ ਤੁਹਾਡਾ ਸ਼ੌਂਕ ਆ ਉਹਨੂੰ ਪੂਰਾ ਕਰੋ, ਉਹੀ ਕੰਮ ਬਣਾਓ ਆਪਦਾ। ਤੇ ਇੱਕ ਨਾ ਮੈਂ ਵੀਰਾਂ ਨੂੰ ਰਿਕੁਐਸਟ ਕਰਦਾ, ਵੀਰ ਬਣੇ ਜਿਹੜਾ ਨਾ ਵੀਰੇ ਆ ਫੇਸਬੁੱਕ ਹੀ ਇਹ ਵਿਦਵਾਨ ਆ, ਭੜਕਾਊ ਵਾਲੇ ਆ ਜਿਹੜੇ ਮਗਰ ਲਾਉਂਦੇ ਆ, ਉਹਨਾਂ ਤੋਂ ਦੂਰ ਰਹੋ ਵੀਰੇ। ਉਹਨਾਂ ਦਾ ਕੁਛ ਨਹੀਂ ਜਾਣਾ, ਆਪਣਾ ਕੁਛ ਰਹਿਣਾ ਕੁਛ ਨਹੀਂ, ਠੀਕ ਨਹੀਂ। ਉਹਨਾਂ ਨੂੰ ਬਹੁਤ ਇਨਕਮ ਆਉਂਦੀ ਆ, ਉਹਨਾਂ ਦੇ ਘਰ ਚੱਲਦੇ ਆ ਪੂਰੇ ਵਧੀਆ, ਠੀਕ ਨਹੀਂ। ਤੇ ਆਪਾਂ ਨੂੰ ਕਿਸੇ ਨੇ ਕੁਛ ਨਹੀਂ ਦੇਣਾ। ਹੁਣ ਦੇਖ ਲਓ, ਸ਼ੁਭ ਸ਼ੁਭਕਰਨ ਵੀਰ ਮਰ ਗਿਆ, ਉਹਨੂੰ ਉਹਦੇ ਕਿਸੇ ਨੇ ਹਾਲ ਨਹੀਂ ਪੁੱਛੀ, ਕਿਸੇ ਨੇ ਉਹਦਾ ਕੁਛ ਨਹੀਂ ਕਰਨਾ। ਇਹਨਾਂ ਨੇ ਤਾਂ ਵੀਰੇ, ਇਹਨਾਂ ਨੂੰ ਤਾਂ ਇੱਕ ਉਹ ਚਾਹੀਦਾ, ਕੰਟੈਂਟ ਚਾਹੀਦਾ ਰੋਜ਼ ਦਾ, ਕਿ ਜਿੱਥੇ ਕੋਈ ਨਵਾਂ ਪਵਾੜਾ ਪਊਗਾ ਉੱਥੇ ਜਾਣਾ, ਠੀਕ ਨਹੀਂ। ਇਹਨਾਂ ਨੇ ਜਾਣਾ ਵੀ ਉਵੇਂ ਹੀ ਆ, ਜਿੱਥੇ ਕੋਈ ਨਵਾਂ ਪਵਾੜਾ ਪੈਂਦਾ ਵੀ ਹਾਂ ਇਹਨਾਂ ਨੂੰ ਵਿਊ ਆਉਣੇ ਆ ਜਿਹੜੀਆਂ ਚੀਜ਼ਾਂ ਦੇ। ਆਪਣੇ ਬਾਹਰਲੇ ਲੋਕ ਵੀ ਐਵੇਂ ਆ ਕਿ ਇਹਨਾਂ ਨੂੰ ਵਿਊ ਦਿੰਦੇ ਆ, ਤੇ ਆਪਾਂ ਇੱਥੇ ਵਾਲੇ ਵੀ ਐਵੇਂ ਆ ਕਿ ਜਿਹੜੀ ਚੀਜ਼ ਨਹੀਂ ਦੇਖਣੀ ਚਾਹੀਦੀ ਆਪਾਂ ਉਹਨੂੰ ਵਿਊ ਦਿੰਦੇ ਆ। ਵੀਰੇ ਇਹਨਾਂ ਦੇ ਸਨੈਪਚੈਟ ਤੋਂ ਪੈਸੇ ਕਮਾਉਂਦੇ ਆ, ਫੇਸਬੁੱਕ ਤੋਂ ਕਮਾਉਂਦੇ ਆ, ਯੂਟਿਊਬ ਤੋਂ ਕਮਾਉਂਦੇ ਆ, ਇੰਸਟਾਗ੍ਰਾਮ, ਸਾਰੇ ਪਾਸਿਓਂ ਪੈਸੇ ਕਮਾਉਂਦੇ ਆ। ਮੋਨੋਟਾਈਜੇਸ਼ਨ ਆਫ ਕਰ ਦੇਣ, ਫਿਰ ਸੇਵਾ ਕਰਨ ਪੰਜਾਬ ਦੀ, ਫਿਰ ਦੇਖਦਾ ਵੀ ਕਿੰਨੀ ਕੁ ਸੇਵਾ ਹੁੰਦੀ ਹੈ, ਠੀਕ ਨਹੀਂ। ਕਿ ਇੱਕ ਭੜਕਾਊ, ਸਾਰੀਆਂ ਗੱਲਾਂ ਭੜਕਾਊ ਕਹਿ ਕੇ ਮੁੜ ਕੇ ਆਪ ਲੱਭਦੇ ਨਹੀਂ ਜਿੱਦਣ ਕੁਛ ਵੀ ਹੁੰਦਾ, ਠੀਕ ਨਹੀਂ। ਇਹਨਾਂ ਨੂੰ ਵੀਰੇ ਕੁਛ ਨਹੀਂ ਹੁੰਦਾ, ਨਾ ਇਹਨਾਂ ਨੂੰ ਹੋਣਾ। ਪੁਲਿਸ ਇਹਨਾਂ ਦਾ ਸਾਥ ਦਿੰਦੀ ਆ, ਸਾਰੇ ਇਹਨਾਂ ਦਾ ਸਾਥ ਦਿੰਦੀ ਆ, ਜਿਹੜੀ ਸਰਕਾਰ ਆ ਉਹਨਾਂ ਨੇ ਇਹਨਾਂ ਦਾ ਸਾਥ ਹੀ ਦੇਣਾ। ਕਿਸੇ ਦੇ ਕੋਈ ਕੁੱਟ ਨਹੀਂ ਪੈਂਦੀ, ਕਿਸੇ ਦਾ ਕੋਈ ਕੁਛ ਨਹੀਂ ਹੁੰਦਾ, ਠੀਕ ਨਹੀਂ। ਤੇ ਐਵੇਂ ਆਪਾਂ ਇਹੋ ਜਿਹੀਆਂ ਚੀਜ਼ਾਂ, ਹੁਣ ਤਾਂ ਵੀਰੇ ਤਿੰਨ ਕਾਨੂੰਨ ਆ ਗਏ, ਆ ਜਾਣੇ ਆ, ਜਿਵੇਂ ਖੇਤੀ ਦੇ ਕਾਨੂੰਨ ਸੀ ਨਾ, ਉਵੇਂ ਹੀ ਸੋਸ਼ਲ ਮੀਡੀਆ ਦੇ ਕਾਨੂੰਨ ਆ ਰਹੇ ਆ। ਅਗਲੇ ਸਾਲ ਤੱਕ ਜੇ ਮੋਦੀ ਸਰਕਾਰ ਬਣ ਗਈ, ਅਗਲੇ ਸਾਲ ਤੱਕ ਵੀਰੇ ਤੁਸੀਂ ਕੋਈ ਪੋਸਟ ਵੀ ਅਪਡੇਟ ਨਹੀਂ ਕਰ ਸਕਦੇ।
ਵੀ ਸਰਕਾਰ ਦੇ ਖਿਲਾਫ ਜੇ ਤੁਸੀਂ ਕੋਈ ਪੋਸਟ ਅਪਡੇਟ ਅਪਡੇਟ ਕਰੀ ਜਾਂ ਵੀਡੀਓ ਪਾਤੀ, ਉਸੇ ਟਾਈਮ ਤੁਹਾਡਾ ਅਕਾਊਂਟ ਤੇ ਤੁਹਾਡਾ ਸਾਰਾ ਬੰਦ। ਕੱਲੀ ਕੱਲੀ ਚੀਜ਼ ਪੁੱਛ ਕੇ ਕਰਨੀ ਪਿਆ ਕਰਨੀ ਆ ਤੁਹਾਨੂੰ ਸਰਕਾਰ ਤੋਂ। ਇਹ ਜਿਹੇ ਉਹ ਕਾਨੂੰਨ ਪਾਸ ਕਰਨ ਲੱਗੀ ਆ ਸਰਕਾਰ, ਜੇ ਬਣ ਗਈ ਤਾਂ ਅਗਲੇ ਸਾਲ ਤੱਕ ਇਹ ਪਾਸ ਹੋ ਜਾਣੇ ਆ। ਤੁਸੀਂ ਆਪਦੀ ਮਰਜ਼ੀ ਨਾਲ ਆਪਦਾ ਸੋਸ਼ਲ ਮੀਡੀਆ ਵੀ ਨਹੀਂ ਖੋਲ੍ਹ ਸਕਦੇ ਤੇ ਤੁਹਾਡੇ ਘਰ ਦੇ ਟੀ ਵੀ ਦੇ ਉੱਤੇ ਵੀ ਇਹ ਚੀਜ਼ਾਂ ਨਹੀਂ ਚੱਲ ਸਕਦੀਆਂ। ਇਹ ਤੁਸੀਂ ਦੇਖ ਲਿਓ, ਤਿੰਨ ਕਾਨੂੰਨ ਆ ਉਹ, ਮੈਂ ਦੱਸ ਦੂੰ ਤੁਹਾਨੂੰ, ਵੀਡੀਓ ਦੇਖ ਲਿਓ ਤੇ ਲਿੰਕ। ਗੱਟੂ ਲੈ ਲਓ।